ਕੀ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਚਾਹੁੰਦੇ? ਦੇਖੋ ਜੀ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਜੀ ਪੂਰਾ ਜ਼ਿਲ੍ਹਾ ਮੋਗਾ ਸਾਡਾ ਜੋ ਹੈਗਾ ਉਹ ਸੇਫ ਹੈਗਾ ਫਲੱਡ ਦਾ ਕੋਈ ਬਹੁਤ ਜ਼ਿਆਦਾ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਾਨੀਮਾਲ ਜਾਨ ਦੇ ਲੋਕਾਂ ਦੀ ਜਾਨਾਂ ਦੇ ਪ੍ਰਤੀ ਤੇ ਪਸ਼ੂਆਂ ਦੀ ਲਾਈਫ ਦੇ ਪ੍ਰਤੀ ਕੋਈ ਉਹਨਾਂ ਦਾ ਇੰਪੈਕਟ ਨਹੀਂ ਹੈਗਾ ਥੋੜੀ ਸਾਡੀ ਜੋ ਐਗਰੀਕਲਚਰ ਲੈਂਡ ਜੋ ਹੈਗੀ ਹੈ ਜੋ ਐਡਵਾਂਸ ਬੰਦ ਤੁਸੀ ਬੰਦੇ ਇੱਕ ਸਾਈਡ ਤੇ ਹੈਗੀ ਸਤਲੁਜ ਵੱਲ ਉੱਥੇ ਖੇਤਾਂ ਦੇ ਵਿੱਚ ਇਨੰਡੇਸ਼ਨ ਹੋਇਆ ਹੋਇਆ ਉਸ ਤੋਂ ਇਲਾਵਾ ਹੋਰ ਕੋਈ ਪ੍ਰੋਬਲਮ ਜੋ ਹੈਗੀ ਹੈ ਨਹੀਂ ਹੈਗੀ ਜੋ ਸਾਡੇ ਤਿੰਨ ਪਿੰਡ ਜੋ ਸੰਘੇੜਾ ਪੰਬੋ ਖੁਰਦ ਤੇ ਸ਼ੇਰੇਵਾਲਾ ਜੋ ਹੈਗਾ ਉੱਥੇ ਸਾਡੀ ਕੁਝ ਪੋਪੂਲੇਸ਼ਨ ਆਬਾਦੀ ਰਹਿੰਦੀ ਹੈਗੀ ਹੈ ਜੋ ਜਿਨ੍ਹਾਂ ਦਾ ਜੋ ਇਹ ਪਾਣੀ ਆ ਰਿਹਾ ਉਹਦੇ ਕਰਕੇ ਉਹਨਾਂ ਦੇ ਲਾਈਫ ਦੇ ਉੱਤੇ ਇੰਪੈਕਟ ਪਿਆ ਹੈਗਾ ਉਹਨਾਂ ਦੇ ਲਈ ਵੀ ਅਸੀਂ ਰੀਲੀਫ ਸੈਂਟਰ ਬਣਾ ਦਿੱਤੇ ਹੈਗੇ ਨੇ ਪਰੰਤੂ ਹਾਲ ਦੀ ਘੜੀ ਦੇ ਵਿੱਚ ਜੋ ਸਾਡਾ ਪਾਣੀ ਦਾ ਲੈਵਲ ਹੈਗਾ ਉਹ 721 ਹੈਗਾ ਤੇ ਜੋ ਮੈਕਸਿਮਮ ਸੀਗਾ ਸਾਡਾ 2023 ਦੇ ਵਿੱਚੋਂ 726.5 ਮੀਟਰ ਸੀਗਾ ਤੇ 2019 ਦੇ ਵਿੱਚੋਂ 724 ਸੀਗਾ ਤੇ ਹਜੇ ਅਸੀਂ ਸੇਫ ਹੈਗੇ ਆ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਪਿੱਛੋਂ ਵੀ ਅਸੀਂ ਰੈਗੂਲਰਲੀ ਮੋਨਿਟਰ ਕਰ ਰਹੇ ਹੈਗੇ ਆ ਇਸ ਚੀਜ਼ ਨੂੰ ਮਾਨਯੋਗ ਸੀਐਮ ਸਾਹਿਬ ਦੇ ਵੱਲੋਂ ਵੀ ਇਸ ਦਾ ਰਿਵਿਊ ਕੀਤਾ ਗਿਆ ਹੈਗਾ ਮਾਨਯੋਗ ਚੀਫ ਸੈਕਟਰੀ ਵੱਲੋਂ ਵੀ ਇਸ ਚੀਜ਼ ਦਾ ਰਿਵਿਊ ਕੀਤਾ ਗਿਆ ਸਤਲੁਜ ਦਰਿਆ ਦੇ ਆਸ-ਪਾਸੇ ਬਹੁਤ ਜ਼ਿਆਦਾ ਹਜੇ ਹਾਲ ਦੀ ਘੜੀ ਦੇ ਵਿੱਚ ਇਸ਼ੂ ਨਹੀਂ ਹੈਗਾ ਸਪੈਸ਼ਲੀ ਜਿਲ੍ਹਾ ਮੋਗਾ ਦੇ ਵਿੱਚ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ ਸਾਡਾ ਜੋ ਐਡਵਾਂਸ ਬੰਦ ਤੁਸੀ ਬੰਦ ਹੈ ਉਹ ਪ੍ਰੋਪਰ ਬਣਿਆ ਹੋਇਆ ਹੈ ਅਸੀਂ ਜੋ ਪਿਛਲੀ ਜਦੋਂ ਹੜਾ ਆਏ ਸੀਗੇ ਉਸ ਤੋਂ ਸਿੱਖ ਕੇ ਆਪਦੇ ਤੂਸੀ ਬੰਦ ਨੂੰ ਅਸੀਂ 3-4 ਫੁੱਟ ਉੱਚਾ ਚੱਕ ਦਿੱਤਾ ਸੀਗਾ ਉਹ ਕੰਪੈਕਟਡ ਹੈਗਾ ਉਹ ਲੂਜ਼ ਨਹੀਂ ਹੈਗਾ ਇੱਕ ਅੱਧੀ ਉੱਥੇ ਛੋਟੀ ਮੋਟੀ ਬ੍ਰੇਕੇਜ ਹੋਈ ਸੀਗੀ ਕੱਲ ਨੂੰ ਉਹ ਵੀ ਅਸੀਂ ਰਿਪੇਅਰ ਕਰਵਾ ਚੁੱਕੇ ਹਾਂ ਤੇ ਸਾਡੇ ਵਿੱਚ ਕੋਈ ਵੀ ਇਹਦੇ ਵਿੱਚ ਇਸ਼ੂ ਨਹੀਂ ਹੈਗਾ ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ ਕਿ ਜੋ ਵੀ ਐਨੀਮਲਸ ਨੂੰ ਚਾਰਾ ਨਹੀਂ ਮਿਲ ਪਾ ਰਿਹਾ ਉਸ ਨੂੰ ਅਸੀਂ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਐਨੀਮਲ ਫੀਡ ਪ੍ਰੋਵਾਈਡ ਕਰਵਾ ਰਹੇ ਹੈਗੇ ਆ ਲੋਕਾਂ ਦੇ ਅਸੀਂ ਸਮਾਨ ਕਿ ਕਿ ਛੱਤ ਦੇ ਉੱਪਰ ਰੱਖਦੇ ਨੇ ਉਹਨਾਂ ਦੇ ਉੱਪਰ ਤਰਪਾਲਾ ਉਹਨਾਂ ਨੂੰ ਪ੍ਰੋਵਾਈਡ ਕਰਵਾ ਰਹੇ ਹੈਗੇ ਆ ਕਲੀਨ ਵਾਟਰ ਦਾ ਅਸੀਂ ਪ੍ਰਬੰਧ ਕੀਤਾ ਹੈਗਾ ਤੇ ਅਸੀਂ ਆਪਣੇ ਜੋ ਰੈਸਕਿਊ ਯਾ ਰੀਲੀਫ ਸੈਂਟਰਸ ਨੇ ਉਹ ਅਸੀਂ ਨੋਟੀਫਾਈ ਕਰ ਚੁੱਕੇ ਆ ਆ ਸਾਡਾ ਇੱਕ ਦੋ ਜੋ ਮੌਕੇ ਤੇ ਹਾਲ ਦੀ ਘੜੀ ਦੇ ਵਿੱਚ ਫੰਕਸ਼ਨਲ ਵੀ ਹਨ ਤੇ ਜੇਕਰ ਲੋਕਾਂ ਵੱਲੋਂ ਸ਼ਿਫਟ ਕੀਤਾ ਜਾਊਗਾ ਅਸੀਂ ਉਹਨਾਂ ਨੂੰ ਐਨਰ ਰੀਲੀਫ ਕੈਂਪ ਸ਼ਿਫਟ ਕਰਾਂਗੇ ਲੋਕਾਂ ਨੂੰ ਉੱਥੇ ਬਿਜਲੀ ਦਾ ਪ੍ਰਬੰਧ ਪਾਣੀ ਦਾ ਪ੍ਰਬੰਧ ਉੱਥੇ ਖਾਣ ਪੀਣ ਦਾ ਪ੍ਰਬੰਧ ਹਰ ਤਰੀਕੇ ਦੀ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਪਸ਼ੂਆਂ ਨੂੰ ਵੀ ਰੱਖਣ ਦੀ ਅਸੀਂ ਜਗ੍ਹਾ ਉੱਥੇ ਆਈਡੈਂਟੀਫਾਈ ਕੀਤੀ ਹੋਈ ਹੈ ਮਤਲਬ ਹਰ ਪੱਖੋਂ ਅਸੀਂ ਪਲੈਨਿੰਗ ਕੀਤੀ ਹੈ ਪ੍ਰਸ਼ਾਸਨ ਵੱਲੋਂ ਹਰ ਪੱਖੋਂ ਇਹਦੀ ਪਲੈਨਿੰਗ ਕੀਤੀ ਗਈ ਹੈ ਮੇਰੇ ਵੱਲੋਂ ਮਾਨਜੋਗ ਐਮਐਲਏ ਸਾਹਿਬ ਵੱਲੋਂ ਮੌਕੇ ਦਾ ਰਿਵਿਊ ਵੀ ਕੀਤਾ ਅਸੀਂ ਦੌਰਾ ਵੀ ਕੀਤਾ ਹੈਗਾ ਅਸੀਂ ਮੌਕੇ ਦੇ ਸਾਰੇ ਹਾਲਾਤ ਵੀ ਜਾਣੇ ਨੇ ਕੋਈ ਪੈਨਿਕ ਨਹੀਂ ਹੈਗਾ ਲੋਕਾਂ ਦੇ ਵਿੱਚ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਜਦੋਂ ਪ੍ਰਸ਼ਾਸਨ ਕੋਈ ਅਨਾਉਂਸਮੈਂਟ ਕਰਵਾਊਗਾ ਉਹਦਾ ਜਰੂਰ ਸਾਡਾ ਸਾਥ ਦੇਣ ਇਮੀਡੀਏਟਲੀ ਇਵੈਕੂਏਟ ਕਰਨ ਜੇਕਰ ਲੋੜ ਪੈਂਦੀ ਹੈ ਤਾਂ ਹਾਲ ਦੀ ਘੜੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਲੋੜ ਨਹੀਂ ਹੈਗੀ ਜੀ ਅਸੀਂ ਹਿਸਟੋਰੀਕਲ ਡਾਟਾ ਵੀ ਦੇਖ ਲਿਆ ਹੈਗਾ ਅਸੀਂ ਇਸ ਤੋਂ ਇਲਾਵਾ ਇਸ ਵਾਰੀ ਫਲਡ ਪ੍ਰੋਟੈਕਸ਼ਨ ਵਰਕਸ ਵੀ ਕਰਵਾਏ ਸੀਗੇ ਜੋ ਕਿ ਅਸੀਂ WRD ডিপਾਰਟਮੈਂਟ ਵੱਲੋਂ ਕਰਵਾਏ ਨਰੇਗਾ ਦੇ ਅੰਦਰ ਕਰਵਾਏ ਨੇ ਉਹਦੇ ਨਾਲ ਵੀ ਸਾਡਾ ਜੋ ਇੰਪੈਕਟ ਹੈ ਜ਼ਿਲ੍ਹੇ ਦੇ ਵਿੱਚ ਜੋ ਮਿੱਟੀ ਦਾ ਏਰੋਜਨ ਹੁੰਦਾ ਸੀਗਾ ਉਹਦੇ ਉੱਤੇ ਵੀ ਉਹ ਕਾਫੀ ਗਿਰਾਵਟ ਆਊਗੀ ਉਮੀਦ ਹੈ ਕਿ ਦੀ ਸਿਚੁਏਸ਼ਨ ਸਾਰੀ ਕੰਟਰੋਲ ਕੰਟਰੋਲ ਵਿੱਚ ਰਹੂਗੀ ਬਾਕੀ ਕਿਸੇ ਦਾ ਕੁਝ ਕੁਸ਼ਨ ਹੈ ਤਾਂ ਪੁੱਛ ਸਕਦੇ ਹੋ ਫਸਲ ਕਿੰਨੀ ਜਿਹੜੀ ਹੈ ਪਾਣੀ ਦੇ ਚਪੇੜ ਦੇ ਵਿੱਚ ਹੈ ਜੀ ਫਸਲ ਜੀ ਸਾਰੀ ਦੀ ਸਾਰੀ ਜੋ 5000 ਸਾਡੇ ਏਕੜ ਹੈਗੇ ਨੇ ਟੂਵਰਡਸ ਦੀ ਲੈਫਟ ਸਾਈਡ ਆਫ ਦੀ ਤੁਸੀ ਬੰਦ ਉਹ ਹੈਗੀ ਹੈ ਬਾਕੀ ਜੋ ਸਰਕਾਰ ਦੇ ਹਦਾਇਤਾਂ ਦੇ ਅਨੁਸਾਰ ਅਸੀਂ ਜੋ ਸਾਡਾ ਲੈਂਡ ਰਿਕਾਰਡ ਮੈਨੂਅਲ ਹੈ ਉਹਦੇ ਅਕੋਰਡਿੰਗ ਅਸੀਂ ਗਿਰਦਾਵਰੀ ਆਰਡਰ ਕਰਨੀ ਹੁੰਦੀ ਹੈ ਸਪੈਸ਼ਲ ਗਿਰਦਾਵਰੀ ਸਰਕਾਰ ਵੱਲੋਂ ਹੁਦੇਸ਼ ਆ ਗਏ ਨੇ ਅਸੀਂ ਇੱਕ ਸਮਾਂ ਲੰਘਣ ਬਾਅਦ 10 ਦਿਨ ਬਾਅਦ ਅਸੀਂ ਆਰਡਰ ਕਰਨਾ ਹੁੰਦਾ ਜੇ ਪਾਣੀ ਨਹੀਂ ਨਿਕਲੂਗਾ ਵੀ ਵਿਲ ਆਰਡਰ ਦੀ ਸਪੈਸ਼ਲ ਗਿਰਦਾਵਰੀ ਔਨ ਫੀਲਡ ਜੇ ਜਾਣਕਾਰੀ ਡਾਕਟਰ वगैरह ਟੀਮ ਜੀ ਸਾਧਾਥੀ ਹਾਂਜੀ ਵੈਰੀ ਇੰਪੋਰਟੈਂਟ ਸਾਡੀ ਮੈਡੀਕਲ ਟੀਮਾਂ ਜੀ ਉੱਥੇ ਸ਼ੁਰੂ ਤੋਂ ਹੀ ਵਿਜ਼ਿਟ ਕਰ ਰਹੀਆਂ ਨੇ ਕਿਉਂਕਿ ਪਾਣੀ ਆਨ ਕਰਕੇ ਕਈ ਵਾਰ ਡਾਇਰੀਆ ਦੀ ਤੇ ਮੋਸਕੀਟੋ ਰਿਲੇਟਡ ਡਿਜ਼ੀਜ਼ਸ ਫੈਲਣ ਦਾ ਡਰ ਰਹਿੰਦਾ ਹੈਗਾ ਅਸੀਂ ਕਲੋਰੀਨ ਟੈਬਲੇਟ ਵੀ ਪ੍ਰੋਵਾਈਡ ਕਰਾ ਰਹੇ ਹਾਂ ਅਸੀਂ ਸਾਫ਼ ਪਾਣੀ ਵੀ ਪ੍ਰੋਵਾਈਡ ਕਰਾ ਰਹੇ ਹਾਂ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਕਿ ਕੋਈ ਇਸ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਜਰੂਰ ਦੱਸਣ ਸਰ ਜਿਸ ਤਰੀਕੇ ਨਾਲ ਸੰਘੇੜਾ ਪੈਣਾ ਹੈਗਾ ਉਹ ਬਿਲਕੁਲ ਦਰਿਆ ਦੇ ਵਿੱਚ ਆ ਉਹ ਸੰਘੇੜੇ ਪਰਦੇ ਚਾਰੋਂ ਪਾਸੇ ਪਾਣੀ ਹੈਗਾ ਉਹਦਾ ਪਿੰਡ ਵਾਛੀਆਂ ਨਾਲ ਕੋਈ ਗਲਤਬਾਤ ਕੀਤੀ ਗਈ ਵੀ ਉਹ ਕਿਸੇ ਇੱਕ ਨਾਲ ਉਹ ਬਾਹਰ ਹੋਣਾ ਚਾਹੁੰਦੇ ਹੈਗੇ ਆ ਜੀ ਕਿ ਕੱਲ ਨੂੰ ਪਾਣੀ ਜ਼ਿਆਦਾ ਹੁੰਦਾ ਤੇ ਫਿਰ ਉਹਨਾਂ ਨੂੰ ਕੱਢਣ ਦਾ ਕਿਦੋਂ ਜੀ ਅਸੀਂ 3-4 ਦਿਨ ਪਹਿਲਾਂ ਮੈਂ ਖੁਦ ਮੌਕਾ ਵੀ ਵਿਜ਼ਿਟ ਕੀਤਾ ਸੰਘੇੜਾ ਦੇ ਰਹਿਣ ਵਾਲੇ ਲੋਕਾਂ ਨਾਲ ਵੀ ਗੱਲ ਹੋਈ ਉਹ ਹਾਲ ਦੀ ਘੜੀ ਦੇ ਵਿੱਚ ਉੱਥੇ ਹੈਗੇ ਨੇ ਉੱਥੇ ਰਹਿਣਾ ਚਾਹੁੰਦੇ ਨੇ ਜਦੋਂ ਵੀ ਸਾਨੂੰ ਲੱਗੂਗੀ ਸਿਚੁਏਸ਼ਨ ਸਾਡੇ ਕੋਲ ਆ ਜਾਂਦੀ ਹੈ ਉਹਦੀ ਇਨਫੋਰਮੇਸ਼ਨ 10-12 ਘੰਟੇ ਪਹਿਲੇ ਜਦੋਂ ਪਿੱਛੋਂ ਪਾਣੀ ਰਿਲੀਜ਼ ਹੁੰਦਾ ਹੈਗਾ ਉਸ ਅਕੋਰਡਿੰਗ ਅਸੀਂ ਉਹਨਾਂ ਨੂੰ ਪ੍ਰਿਪੇਅਰ ਕਰਾਵਾਂਗੇ ਹਜੇ ਕੋਈ ਪੈਨਿਕ ਕਿਸੇ ਵੀ ਤਰੀਕੇ ਦਾ ਅਸੀਂ ਪੈਨਿਕ ਲੋਕਾਂ ਦੇ ਵਿੱਚ ਕ੍ਰੀਏਟ ਨਹੀਂ ਕਰਾਂਗੇ ਰਿਲੀਫ ਕੈਂਪ ਜਿਹੜਾ ਤੁਸੀਂ ਦੱਸਿਆ ਫਿਰ ਕਿਹੜੇ ਪਿੰ ਹਾਂਜੀ ਸਰ ਕੋਈ ਬਲੱਟਰ ਵੀ ਜਾਰੀ ਕੀਤਾ ਜਾਂਦਾ ਕਿ ਪਿੱਛੋਂ ਕਿੰਨਾ ਪਾਣੀ ਛੱਡ ਰਿਹਾ ਅੱਜ ਕੀ ਸੀ ਉਹ ਪੰਜਾਬ ਸਰਕਾਰ ਦੇ ਜੋ ਬਾਰਡਰ ਰਿਸੋਰਸ ਡਿਪਾਰਟਮੈਂਟ ਆ ਉਹਨਾਂ ਵੱਲੋਂ ਜਾਰੀ ਕੀਤਾ ਜਾਂਦਾ ਹੈ ਜੀ ਬਿਲਕੁਲ ਸਰ ਜਦੋਂ ਇਦਾਂ ਦੀ ਰਿਪੋਰਟ ਆਉਂਦੀ ਹੈ ਕਾਫੀ ਐਨਜੀਓ ਵੀ ਆਉਂਦੀਆਂ ਤੇ ਅੱਗੇ ਵੱਧਦੀਆਂ ਤੇ ਕਈ ਵਾਰੀ ਕੁਝ ਐਨਜੀਓ ਦੇ ਵਿੱਚ ਸਮਾਨ ਸਪਲਾਈ ਕੀਤਾ ਜਾਂਦਾ ਉਹ ਐਸਪਾਇਰੀ ਵੀ ਹੁੰਦਾ ਵਾ ਉਹਦੇ ਲਈ ਤੁਹਾਡੇ ਲੋਕੀ ਇੱਕ ਸਖਸ਼ਣਾ ਵੀ ਜੇ ਕੋਈ ਉੱਥੇ ਸਮਾਨ ਲੈ ਕੇ ਜਾਂਦਾ ਕਿਹਦੇ ਨਾਲ ਸੰਪਰਕ ਜੋ ਡਿਪਾਰਟਮੈਂਟ ਦਾ ਰਿਲੇਟਿਡ ਸਮਾਨ ਹੋਊਗਾ ਜੀ ਉਹ ਡਿਪਾਰਟਮੈਂਟ ਦੇ ਅਸੀਂ ਡਿਊਟੀ ਲਾਈਏ ਵੀ ਉਸ ਤੋਂ ਲਾਈਨ ਤੋਂ ਪਹਿਲਾਂ ਉਹਨੂੰ ਚੈੱਕ ਕਰਨਗੇ ਜਿਵੇਂ ਕਿਸੇ ਨੇ ਚਾਰੇ ਦਾ ਚਾਰਾ ਚਾਰਾ দান ਕੀਤਾ ਕੋਈ ਤੂੜੀ দান ਕਰਦਾ ਅਸੀਂ ਪਹਿਲਾਂ ਐਨੀਮਲ ਹਸਬੈਂਡਰੀ ਤੇ ਡੈਰੀ ਵਾਲਿਆਂ ਤੋਂ ਚੈੱਕ ਕਰਵਾ ਰਹੇ ਹਾਂ ਵੀ ਉਹ ਠੀਕ ਹੈ ਕਿ ਨਹੀਂ ਹੈ ਆਦਰਵਾਈਜ਼ ਹਾਲ ਦੀ ਘੜੀ ਦੇ ਵਿੱਚ ਕੋਈ ਐਨਜੀਓ ਇਸ ਤਰੀਕੇ ਦਾ ਕੰਮ ਨਹੀਂ ਕਰ ਰਿਹਾ ਹੈ ਲੋਕਾਂ ਨੂੰ ਕੀ ਮੈਸੇਜ ਆਈ ਲੋਕਾਂ ਨੂੰ ਇਹੀ ਮੈਸੇਜ ਆ ਜੀ ਵੀ ਸਿਚੁਏਸ਼ਨ ਜిల్లా ਮੋਕਾ ਦੇ ਅੰਦਰ ਬਿਲਕੁਲ ਅੰਡਰ ਕੰਟਰੋਲ ਹੈ देयर इज ਨੋ ਇਸ਼ੂ ਐਟ 올 ਅਗਰ ਅਗਰ ਕੋਈ ਸਾਨੂੰ ਆਏਗਾ ਇਸ਼ੂ ਤਾਂ ਅਸੀਂ ਉਹਨਾਂ ਸਾਰਿਆਂ ਨੂੰ ਤੁਹਾਡੇ ਰਾਹੀਂ ਵਕ ਵਕ ਚੈਨਲ ਰਾਹੀਂ ਅਸੀਂ ਦੱਸਾਂਗੇ ਉਹਦੇ ਅਕੋਰਡਿੰਗ ਪ੍ਰੋਫੈਸ਼ਨ ਦਾ ਸਾਥ ਦਿਓ ਤੇ ਵੀ ਵਿਲ ਨਾਟ ਅਲਾਉ ਕਿ ਕਿਸੇ ਵੀ ਤਰੀਕੇ ਦਾ ਜਾਨ ਮਾਲ ਦਾ ਨੁਕਸਾਨ ਹੋਵੇ ਇਵਨ ਪਸ਼ੂਆਂ ਦੀ ਲਾਈਫ ਦਾ ਵੀ ਨੁਕਸਾਨ ਹੋਵੇ ਵੀ ਵਾਂਟ ਕਿ एवरीबॉडी ਸ਼ੁੱਡ ਬੀ ਸੇਫ